ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਨੇ ਜੀ? ਤੇ ਤੁਹਾਨੂੰ ਪਤਾ ਹੀ ਆ ਬਾਈ, ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਕਬੂਤਰਾਂ ਦੇ ਹਰ ਇੱਕ ਵਿਸ਼ੇ ਦੇ ਉੱਪਰ, ਸਮਾਨ ਦੇ ਉੱਪਰ। ਤੇ ਬਾਈ ਜੀ ਆਪਣੇ ਕੋਲੇ ਆ ਬਾਂਸ ਦੀ ਆ ਛਤਰੀ ਆਈ ਆ ਸੀਗੀ ਆ। ਆਹ ਲਓ ਜੀ, ਬਾਂਸ ਦੀ ਛਤਰੀ ਆ 2 ਫੁੱਟ ਵਾਲੀ ਤੇ 2.5 ਫੁੱਟ ਵਾਲੀ, ਠੀਕ ਆ ਜੀ। ਲੋਹੇ ਦੇ ਵਿੱਚ ਤੇ ਆਪਣੇ ਸਰੀਏ ਨਾਲ ਮੜੀ ਹੋਈ ਆ ਬਾਈ। ਤੇ ਜਿਹੜੀ ਆ ਬੁਣੀ ਹੋਈ ਆ ਤਾਰ ਨਾਲ ਬੁਣੀ ਹੋਈ ਆ, ਸਟੀਲ ਦੀ ਨਾਲ ਬਾਈ ਆਪਣੀ, ਧਾਗੇ ਨਾਲ ਨਹੀਂ, ਧਾਗੇ ਵਾਲੀ ਖਰਾਬ ਹੋ ਜਾਂਦੀ ਆ। ਪੂਰੀ ਵਧੀਆ ਬਣੀ ਹੋਈ ਆ ਜੀ। ਤੇ ਇਹ 2.5 ਫੁੱਟ ਦੀ ਆ ਬਾਈ ਤੇ ਆਹ 2 ਫੁੱਟ ਦੀ ਆ, ਠੀਕ ਆ ਜੀ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਜੀ ਤਾਂ ਆਪਣੇ ਕੋਲ ਦੁਕਾਨ ਤੇ ਆ ਕੇ ਲਿਆ ਸਕਦਾ ਜੀ, ਠੀਕ ਆ। ਆਹ 2 ਫੁੱਟ ਵਾਲੀ ਆ। ਤੇ ਬਾਈ ਜੀ ਆਹ ਸਟੀਲ ਦੀ ਟਾਂਗੀ ਤੁਹਾਨੂੰ ਪਤਾ ਹੀ ਆ, ਵੀਡੀਓ ਪਹਿਲਾਂ ਵੀ ਆਪਣੀ ਪਾਈ ਹੋਈ ਆ, ਠੀਕ ਆ, ਇੰਸਟਾ ਦੇ ਉੱਪਰ ਤੇ ਆਪਣੇ ਫੇਸਬੁੱਕ ਉੱਪਰ ਤੇ YouTube ਤੇ। ਤੇ ਬਹੁਤ ਵਧੀਆ ਬਣੀਆਂ ਹੋਈਆਂ ਨੇ ਛਤਰੀ ਆ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਓ ਬਾਈ, 8109530113 ਇਹ ਨੰਬਰ ਆ ਆਪਣਾ, ਜਦੋਂ ਮਰਜ਼ੀ ਫੋਨ ਕਰਕੇ ਬਾਈ ਮੰਗਾ ਸਕਦੇ ਹੋ, ਠੀਕ ਆ ਜੀ। ਤੇ ਸਟੀਲ ਦੀ ਆ, ਲੋਹੇ ਵਾਲੀ ਟਾਂਗੀ ਆ ਵੀ ਹੁੰਦੀ ਆ, ਲੋਹੇ ਵਾਲੀ ਛਤਰੀ ਆ ਵੀ ਹੁੰਦੀ ਆ, ਠੀਕ ਆ ਜੀ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜੀ, ਠੀਕ। ਇੱਕ ਬਾਈ ਜੀ ਆ ਆਪਣੇ ਕੋਲ ਐਂਗਲ ਆਇਆ ਨਵੇਂ। ਇਹ ਐਂਗਲ ਜਿਵੇਂ ਆਪਾਂ ਅੱਜ ਕੱਲ੍ਹ ਨੈੱਟ ਜਾਲ ਲਾਉਂਦੇ ਆ ਆਪਾਂ, ਠੀਕ ਆ ਕਿ ਨਹੀਂ, ਉਹਦੇ ਫਰੇਮ ਬਣਾਉਣ ਵਾਸਤੇ ਬਾਈ ਜੀ ਇਹ ਸਾਈਡਾਂ ਤੇ ਲੱਗ ਜਾਂਦੇ ਆ, ਪੈਪ ਵਿੱਚ ਪਾਓ ਤੇ ਫਰੇਮ ਬਣ ਜਾਂਦੀ ਆ। ਕਿਸੇ ਵੀਰ ਭਰਾ ਨੂੰ ਨੈੱਟ ਜਾਲ ਲਵਾਉਣ ਵਾਸਤੇ ਪੈਪ ਚਾਹੀਦੇ ਆ ਜਾਂ ਆਪਾਂ ਨੂੰ ਆਹ ਐਂਗਲ ਚਾਹੀਦੇ ਆ, ਠੀਕ ਆ, ਬਣੇ ਬਣਾਏ, ਤਾਂ ਇਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਬਾਈ। ਤੇ ਆਪਣੇ ਕੋਲ ਹੈਗੇ ਅਵੇਲੇਬਲ ਨੇ, ਕਿਸੇ ਵੀਰ ਭਰਾ ਨੂੰ ਚਾਹੀਦੇ ਆ ਜਦ ਮਰਜ਼ੀ ਫੋਨ ਕਰਕੇ, 8109530113 ਇਹ ਨੰਬਰ ਆਪਣਾ, ਫੋਨ ਕਰਕੇ ਮੰਗਾ ਸਕਦੇ ਹੋ। ਪੂਰਾ ਵਧੀਆ ਬਣਿਆ ਹੈਵੀ ਦੇ ਵਿੱਚ ਬਾਈ। ਜਿਹੜੇ ਵੀਰ ਭਰਾ ਨੇ ਨੈੱਟ ਜਾਲ ਲਾਉਣੇ ਆ ਉਹਨਾਂ ਲਈ ਬੈਸਟ ਆ ਇਹ। ਫਰੇਮ ਬਣਾ ਕੇ ਆਪਦਾ ਲਾਓ, ਨਾ ਇਹ ਖਰਾਬ ਹੋਵੇ, ਮੁੜ ਕੇ ਉਸ ਤੋਂ ਬਾਅਦ ਜਦੋਂ ਨੈੱਟ ਲਾਉਣਾ ਤਾਂ ਲਾ ਕੇ ਰੱਖ ਸਕਦੇ ਹੋ, ਠੀਕ ਆ ਜੀ। ਤੇ ਨੰਬਰ ਆ ਜੀ ਆਪਣਾ 8109530113 ਇਹ ਨੰਬਰ ਆ। ਤੇ ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜੀ ਵੱਧ ਤੋਂ ਵੱਧ, ਤਾਂ ਕਿ ਹਰ ਇੱਕ ਵੀਰ ਭਰਾ ਕੋਲੇ ਪਹੁੰਚ ਸਕੇ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ ਆਪਣੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।